ਹਾਏ ਹਾਏ, ਇਹ ਪਤਾ ਨਹੀਂ ਭੈਣ ਦਾ ਖਸਮ ਕਾਹਤੋਂ ਚੜ ਗਿਆ। ਓਹੋ।
ਹੈ, ਮੇਥੋਂ ਬਾਅਦ ਕਿਹੜਾ ਚੜ ਗਿਆ ਭੈਣ ਦਾ ਯਾਰ?
ਲੈ ਆ ਮੇਰੇ ਸਾਲੇ ਦਾ ਥਰਮਾਮੀਟਰ ਫੁੱਟ ਗਿਆ।
ਆਹ ਭਲਾ ਸਾਡੇ ਵਾਲਾ ਡਾਕਟਰ ਲੋਕਾਂ ਨੂੰ ਦਵਾਈ ਦਿੰਦਾ ਫਿਰਦਾ ਗਾ, ਐ ਨਹੀਂ ਹੈਗਾ ਵੀ ਆਪਦੇ ਬਾਰੇ ਵੀ ਸੋਚ ਲਾਂ ਕੁਛ। ਚੱਲ ਇਹ ਨਾਲ ਗੱਲ ਕਰਦੀ ਹਾਂ ਅੱਜ। ਸੁਣਦੇ ਨਹੀਂ।
ਉਹ ਹਾਂ, ਹੁਣ ਕੀ ਹੋ ਗਿਆ ਤੈਨੂੰ?
ਤੁਸੀਂ ਆਪਦੇ ਬਾਰੇ ਵੀ ਸੋਚ ਲਿਆ ਕਰੋ। ਆ ਮੈਂ ਕਹਿੰਦੀ ਸੀ, ਗੱਲ ਸੁਣੋ ਮੇਰੀ।
ਉਹ ਹਾਂ ਦੱਸ।
ਮੈਂ ਤਾਂ ਐਂ ਕਹਿੰਦੀ ਸੀਗੀ, ਤੁਸੀਂ ਨਾਲ ਦੇ ਪਿੰਡ ਵਾਲਿਆਂ ਨੂੰ ਦਵਾਈ ਦਿੰਦੇ ਰਹਿੰਦੇ ਹੋ, ਕਦੇ ਘਰ ਬਾਰੇ ਵੀ ਸੋਚ ਲਿਆ ਕਰੋ।
ਉਹ ਕੀ ਸੋਚਾਂ ਕਰ ਬਾਰੇ? ਕੋਈ ਗੱਲ ਤਾਂ ਰਾਹ ਪਾ, ਬੁਝਾਰਤਾਂ ਜਿਹੀਆਂ ਪਾਈ ਜਾਂਦੀਆਂ।
ਨਾ ਇੰਨੇ ਸਾਲ ਹੋ ਗਏ ਆਪਣੇ ਵਿਆਹ ਨੂੰ, ਆਪਣੇ ਕੋਈ ਨਿੱਕਾ ਨਿਆਣਾ ਨਹੀਂ ਹੈਗਾ। ਤੁਸੀਂ ਮਾੜਾ ਜਿਹਾ ਆਪਣੇ ਘਰ ਕਨੀ ਵੀ ਗੌਰ ਪਾ ਲਓ।
ਉਹ ਇਹ ਨਿੱਕੇ ਨਿਆਣੇ ਦਵਾਈਆਂ ਨਾਲ ਨਹੀਂ ਹੁੰਦੇ, ਇਹ ਤਾਂ ਰੱਬ ਦੀ ਦੇਣ ਹੈ। ਤੂੰ ਵੀ ਉਹੀ ਵਹਿਮਾਂ 'ਚ ਪੈ ਗਈ।
ਕਦੋਂ ਸੁਣੂਗਾ ਰੱਬ ਆਪਣੀ?
ਇਹ ਤਾਂ ਪਤਾ ਕੀ ਹੁੰਦਾ ਆ, ਜਿਹੜੀਆਂ ਡਾਕਟਰਾਂ ਦੇ ਦਵਾਈਆਂ ਜਾਂਦੇ ਨੇ ਤਾਂ ਲੋਕਾਂ ਵਾਸਤੇ ਹੁੰਦੀਆਂ ਨੇ, ਇਹ ਘਰੇ ਨਹੀਂ ਵਰਤਿਆ ਕਰਦੇ, ਨੁਕਸਾਨ ਕਰ ਦਿੰਦੀਆਂ ਨੇ ਇਹ।
ਫਿਰ ਹੁਣ ਮੈਂ ਕੀ ਸੋਚਾਂ?
ਕੀ ਸੋਚਣਾ ਹੈ? ਕੋਈ ਨਾ, ਤੇਰੇ ਵਾਸਤੇ ਵੀ ਕੋਈ ਬਣਾਉਂਦੇ ਆ ਨੁਕਤਾ ਤਿਆਰ ਕਰਦੇ ਆ, ਠੀਕ ਹੈ?
ਮੈਨੂੰ ਤਾਂ ਨਹੀਂ ਲੱਗਦਾ ਮੈਨੂੰ ਸੋਥੋਂ ਔਲਾਦ ਦਾ ਸੁੱਖ ਮਿਲੂਗਾ।
ਉਹ ਹੁਣ ਕਿਹੜੀਆਂ ਭਸਮਾਂ ਖਾ ਲਾਂ ਮੈਂ, ਬੜਾ ਪੰਗਾ ਛੇੜਿਆ ਯਾਰ। ਨਾਲੇ ਤੂੰ ਐ ਕਰ, ਵਹਿਮ ਨਹੀਂ ਕਰਿਆ ਕਰਦੇ, ਹਾਲ ਤਾਂ ਚਾਰੇ ਸਾਲ ਹੋਏ ਨੇ, ਸਾਰੀ ਉਮਰ ਪਈ ਹੁੰਦੀ ਹੈ ਜਵਾਕ ਜੰਮਣ ਨੂੰ।
ਪਤਾ ਜਦੋਂ ਵਿਹੜੇ 'ਚ ਜਵਾਕ ਖੇਡਦੇ ਫਿਰਦੇ ਨੇ, ਮੈਨੂੰ ਵੀ ਐਂ ਲੱਗਦਾ ਵੀ ਆਪਣੇ ਤਾਂ ਕੁਛ ਹੁੰਦਾ ਹੀ ਨਹੀਂ ਹੈਗਾ।
ਹੁਣ ਕਿਹਦਾ ਜਵਾਕ ਚੱਕ ਕੇ ਲਿਆ ਕੇ ਦੇ ਦਾਂ ਤੈਨੂੰ?
ਮੈਨੂੰ ਤਾਂ ਇਹਦੀ ਟੈਨਸ਼ਨ ਲੱਗੀ ਰਹਿੰਦੀ ਹੈ ਚੌਵੀ ਘੰਟੇ।
ਹੋ ਜੂਗਾ ਹੋ ਜੂਗਾ, ਵਹਿਮ ਨਾ ਕਰ, ਕਰਦਾ ਕੋਈ ਨੁਕਤਾ ਤਿਆਰ ਤੇਰੇ ਵਾਸਤੇ। ਨਾਲੇ ਐ ਕਰ, ਤੜਕੀ ਝੱਜੂ ਪਾ ਕੇ ਬਹਿ ਗਈ, ਰੋਟੀ ਤਾਂ ਬੰਨ ਦੇ ਮੇਰੀ, ਮੈਂ ਲੇਟ ਹੋਣ ਲੱਗ ਰਿਹਾ ਦੁਕਾਨ ਤੇ।
ਫਿਰ ਮੈਂ ਲਿਆਉਣੀ ਆ ਰੋਟੀ।
ਗੱਲ ਡਾਕਟਰਾ ਇਹ ਵੀ ਸੋਚਣ ਵਾਲੀ ਹੈ। ਲੋਕਾਂ ਨੂੰ ਤਾਂ ਬਥੇਰਾ ਮੈਂ ਦਵਾਈਆਂ ਦੇ ਦੇ ਕੇ ਕਹੀ ਜਾਂਦਾ ਤੁਹਾਡੇ ਬੱਚਾ ਹੋ ਜੂ, ਬੱਚਾ ਹੋ ਜੂ, ਸੋਚਿਆ ਘਰ ਬਾਰੇ ਮੈਂ ਵੀ ਨਹੀਂ, ਤੈਂ ਵੀ ਛਿੱਤਰ ਖਾਣ ਵਾਲੀ ਹੀਲੇ ਕਰਕੇ ਨੇ। ਚੱਲ ਕਰਦੇ ਆਂ ਇਹਦੇ ਵਾਸਤੇ ਕੋਈ ਨੁਕਤਾ ਤਿਆਰ। ਲੈ ਇੱਕ ਮੇਰੇ ਸਾਲੇ ਦਾ ਥਰਮਾਮੀਟਰ ਟੁੱਟ ਗਿਆ। ਉਹ ਗੱਲ ਸੁਣੀ, ਉਹ ਇੱਧਰ ਮੇਰਾ ਫੋਨ ਰਹਿ ਗਿਆ ਕਿਤੇ ਯਾਰ, ਫੜਾਈ
ਆ ਲਓ।
ਲਿਆ ਤੇ।
ਜਲਦੀ ਆਇਓ ਨਾਲੇ, ਠੀਕ ਹੈ?
ਕੋਈ ਨਾ ਆ ਜਾਊਂਗਾ ਜਲਦੀ। ਨਾਲੇ ਤੂੰ ਉਹ ਸੋਚਣਾ ਕਰ, ਆ ਬੱਚੇ ਬੱਚਿਆਂ ਦਾ ਕੀ ਆ, ਹੋ ਜਾਂਦੇ ਹੁੰਦੇ ਨੇ ਤਾਂ। ਚੰਗਾ ਘਬਰਾਇਆ ਨਾ ਕਰ ਤੂੰ, ਆ ਲੈ ਚੰਗਾ ਮਿੱਠਾ ਮੂੰਹ ਤਾਂ ਕਰਾ ਦੇ।
ਚਲੋ ਠੀਕ ਹੈ, ਚੰਗਾ ਜਾਓ, ਲੇਟ ਹੋ ਰਹੇ ਹੋ ਤੁਸੀਂ। ਚਲੋ ਤੁਹਾਡੇ ਕੋਲ ਸਾਰਾ ਦਿਨ ਇਹੀ ਕੁਛ ਹੁੰਦਾ ਵਾ। ਚਲੋ ਜਾਓ ਚੰਗਾ।
ਉਹ ਬੜਾ ਪੰਗਾ ਛੇੜਿਆ। ਚੱਲ ਚੰਗਾ ਫਿਰ, ਮੈਂ ਛੇਤੀ ਆ ਜਾਊਂ। ਚੰਗਾ।
ਓ ਹੈਲੋ, ਕਿਹੜੀ ਐ? ਉਹ ਅੱਛਾ ਮਿੰਦੀ, ਮਿੰਦੀ ਕਿਵੇਂ ਮਿੰਦੀ, ਠੀਕ ਹੈ ਹੁਣ? ਕੀ ਹੋ ਰਿਹਾ? ਅੱਛਾ ਅੱਛਾ, ਦਰਦ ਹੁੰਦਾ ਹੈ? ਓਏ ਟੀਕਾ ਲਾ ਦਿੰਦੇ ਆ ਫਿਰ। ਉਹ ਗੋਲੀਆਂ ਨਾਲ ਨਹੀਂ ਫਾਇਦਾ ਹੋਣਾ, ਟੀਕਾ ਲਾ ਦੇਣਾ। ਆਵਾਂ ਘਰੇ? ਆ ਜਾ। ਉਹ ਕਿੱਥੇ ਆ ਭੋਲਾ? ਭੋਲਾ ਕਰੀਏ ਹੈਂ? ਚੱਲ ਫਿਰ ਟੀਕਾ ਮੈਂ ਪਿਛਲੇ ਪੈਰ ਲਾ ਕੇ ਜਾਊਂ, ਉਹਨੂੰ ਭੇਜ ਦੇ ਬਾ ਘਰੋਂ। ਉਹ ਭੋਲੇ ਹੁੰਦੇ ਟੀਕਾ ਸਮਾਰ ਕੇ ਨਹੀਂ ਲੱਗਦਾ। ਹੂੰ। ਐ ਕਰ, ਤੂੰ ਭੋਲੇ ਨੂੰ ਭੇਜ ਬਾਹਰ ਤੇ ਫਿਰ ਆ ਕੇ ਮੈਂ ਤੇਰੇ ਟੀਕਾ ਕੱਢ ਜਾਣਾ ਹੈ ਨਾ। ਨਾ ਐ ਨਹੀਂ ਆਉਂਦਾ ਫਿਰ, ਫਿਰ ਭੋਲੇ ਨੂੰ ਬਾਹਰ ਭੇਜ, ਫੇਰ ਆਊਂ, ਬਸ ਸਿੱਧੀ ਜੀ ਗੱਲ ਹੈ। ਫਿਰ ਮੇਲੀ ਜਾ ਦਰਦ ਨਾ ਮੇਰਾ ਕੀ ਲਵੇਂਗੀ? ਚੱਲ ਫਿਰ ਤੂੰ ਭੋਲੇ ਨੂੰ ਭੇਜ ਤੇ ਮੈਂ ਆਉਣਾ ਤੇਰੇ ਘਰ ਕਣੀ। ਟੀਕਾ ਤਾਂ ਤੇਰੇ ਮੈਂ ਇਹੋ ਜਿਹਾ ਲਾਊਂ, ਯਾਦ ਰੱਖੇਂਗੀ। ਆ ਗਿਆ। ਚੰਗਾ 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 ਚੰਗਾ, ਓਕੇ। ਪਹਿਲਾਂ ਤਾਂ ਹੁਣ ਮਿੰਦੀ ਦੀ ਕੱਢ ਕੇ ਆਉਂਦੇ ਟੀਕਾ। ਵਾਹ ਓਏ ਡਾਕਟਰਾ, ਘਰੋਂ ਨਿਕਲਦੀ ਤੈਨੂੰ ਤਾਂ ਗਾਹਕ ਪੈਣ ਲੱਗ ਜਾਂਦੇ ਨੇ।
ਲੋਕੀ ਖਾਲੀ ਰਾਹ ਕਰਦੇ, ਸਾਡਾ ਚੱਲਦਾ ਈ ਤੱਕ ਕਰਦੇ। ਦੁੱਧ ਪਾ ਲਓ ਜੀ। ਆ ਦੁੱਧ। ਹਾਏ ਓਏ ਦੁੱਧ, ਇੰਨਾ ਤਕੜਾ ਸਮਾਨ।
ਕੀ ਕਿਹਾ ਈ?
ਅ, ਕੁ- ਕੁਛ ਨਹੀਂ, ਮੈਂ ਤਾਂ ਦੁੱਧ ਦੀ ਗੱਲ ਕਰ ਰਿਹਾ ਵੀ ਗਾੜਾ ਬਹੁਤ ਹੈ।
ਦੁੱਧ ਗਾੜਾ?
ਹਾਂਜੀ।
ਕਿਹੜੇ ਦੁੱਧ ਦੀ ਗੱਲ ਕਰ ਰਹੇ ਆ?
ਓਹੋ, ਆਹ ਦੁੱਧ ਕਹਿ ਰਿਹਾ, ਗਾਈਆਂ ਦਾ ਨਹੀਂ ਗਿਆ, ਮੈਸਾਂ ਦਾ, ਬਾਖੜੀਆਂ ਦਾ।
ਚੰਗਾ ਦੁੱਧ ਪਾ।
ਆ ਥੱਲੇ ਰੱਖ ਦੋ, ਡੁੱਲ ਜੂ ਉੱਤੇ।
ਬੇ ਤੂੰ ਤਾਂ ਕਹਿੰਦਾ ਸੀ ਦੁੱਧ ਗਾੜਾ ਗਾ, ਇਹ ਤਾਂ ਜਮੀ ਕੱਚੀ ਲੱਸੀ ਹੋਈ ਪਈ ਆ।
ਓਹੋ ਹੋ, ਜਿਆਦੇ ਗਾੜਾ ਵੀ ਬੰਦੇ ਨੂੰ ਤੰਗ ਕਰਦਾ ਹੈ। ਤੁਹਾਡਾ ਬਦਨ ਲੱਗ ਜੂਗਾ ਜੀ।
ਕੀ?
ਬੀਪੀ ਕਹਿਣਾ।
ਬੇ ਕਿਧਰੇ ਨਹੀਂ ਮੇਰਾ ਬੀਪੀ ਵੱਧਦਾ, ਆ ਦੇਖੀ ਕੱਚੀ ਲੱਸੀ ਲਿਆ ਕੇ ਦੇਤੀ। ਨਾਲੇ ਤੁਹਾਡਾ ਦੁੱਧ ਜਮੀ ਨਹੀਂ ਗਾੜਾ ਹੁੰਦਾ।
ਉਹ ਮੇਰੀ ਗੱਲ ਨਹੀਂ ਸਮਝਦੀ ਏ। ਮੇਰੀ ਤਾਂ ਅੱਜ ਨਵੀਂ ਜੁਆਇਨਿੰਗ ਹੈ, ਪਹਿਲਾ ਦਿਨ ਹੈ ਮੇਰਾ। ਪਹਿਲਾਂ ਨਾ ਮੁੰਡਾ ਪਤਲਾ ਦੁੱਧ ਪਾ ਕੇ ਜਾਂਦਾ ਸੀ, ਹਜੇ ਪਾਤਾ ਹਜੇ ਮੈਂ ਚੱਕ ਲਿਆ। ਕੱਲ ਤੋਂ ਮੈਂ ਗਾੜਾ ਦੁੱਧ ਲੈ ਕੇ ਆਇਆ ਕਰੂੰਗਾ।
ਜਿਉਣੀ ਨੂੰ ਤਾਂ ਐਂ ਕਹਿੰਦਾ ਜਿਵੇਂ ਡੀਸੀ ਲੱਗਿਆ ਹੁੰਦਾਗਾ, ਲੱਗਿਆ ਤਾਂ ਫੇਰ ਵੀ ਦੋਜੀ ਆ।
ਉਹ ਦੋਜੀ ਤਾਂ ਆ ਗਿਆ, ਮੈਨੂੰ ਖੜੀਆਂ ਢੀਕਦੀਆਂ ਨੇ ਗੇਟਾਂ 'ਚ ਜਨਾਨੀਆਂ, ਚਾਹ ਕਰਨ ਕਨੀ ਉਹ ਖੜੀਆਂ ਹੁੰਦੀਆਂ ਨੇ।
ਕੌਣ ਵੇ?
ਹਾਂ
ਚਲ ਐਂ ਕਰੀ, ਕੱਲ ਤੋਂ ਨਾ ਦੁੱਧ ਗਾੜਾ ਲਿਆਈ, ਨਾਲੇ ਦਹੀਂ ਦੂਹੀਂ ਨਿਕਲ ਜਿਆ ਕਰੂਗੀ।
ਅੱਛਾ ਅੱਛਾ, ਉਹ ਕੋਈ ਗੱਲ ਨਹੀਂ, ਅੱਡ ਪਾ ਲਿਆ ਕਰੂ ਮੈਂ ਅੱਠ ਜ਼ੀਰੋ ਵਾਲਾ।
ਹਾਂ।
ਦੇਖੀ ਤੂੰ ਕਰੀਮ ਆਉਂਦੀ ਫਿਰ ਐਂ ਚੱਕ ਲਿਆ ਕਰੀ ਉਂਗਲ ਨਾਲ।
ਕੀ ਕਿਹਾ?
ਮਤਲਬ ਕਰੀਮ ਐ ਦੁੱਧ ਤੋਂ ਉਂਗਲ ਨਾਲ ਉਤਰ ਗਿਆ, ਉਤਰਿਆ ਕਰੂ ਮੋਟੀ ਵਧੀਆ ਐਨ ਪਾਪੜੀ, ਯਾਦ ਕਰਿਆ ਕਰੇਗੀ।
ਚੱਲ ਠੀਕ ਆ, ਚੰਗਾ।
ਹਾਂ ਤੇ ਇੱਕ ਗੱਲ ਹੋਰ, ਜੇ ਕਦੇ ਸ਼ਾਮ ਸ਼ੂਮ ਨੂੰ ਲੋੜ ਹੋਵੇ ਨਾ ਦੁੱਧ ਦੀ, ਬਸ ਬੈਲ ਮਾਰ ਦੇ ਮੈਨੂੰ, ਪੰਜ ਮਿੰਟਾਂ 'ਚ ਗੇਟ 'ਚ ਵੱਜੂਗਾ ਮੈਂ।
ਤੂੰ ਤੜਕੇ ਟਾਈਮ ਨਾਲ ਆ ਜਾ ਕਰ, ਉਹੀ ਠੀਕ ਆ।
ਓਏ ਹੁਣ ਤਾਂ ਮੈਂ ਨਾ ਪੂਰੇ ਟਾਈਮ ਨਾਲ ਆਇਆ ਕਰੂੰਗਾ, ਸੋਚਣਾ ਕਰ, ਤੜਕੀ ਵੀ ਤੇ ਹੱਥ ਨੇ ਵੀ ਦੋ ਟਾਈਮ ਕਰ ਦੂੰ ਹੁਣ ਤਾਂ ਕੰਮ ਮੈਂ। ਹਾਏ ਹਾਏ ਓਏ, ਸੋਹਣੀ ਬਹੁਤ ਹੈ, ਤੇਜ਼ ਵੀ ਬਹੁਤ ਹੈ, ਪਰ ਕਿੰਨੀ ਵਾਰੀ ਕਿਹਾ ਵੀ ਬੈਲ ਮਾਰ ਦਿਓ, ਬੈਲ ਮਾਰ ਦਿਓ। ਜੇ ਬੈਲ ਮਾਰਦੀ ਮੇਰੇ ਕੋਲ ਨੰਬਰ ਆ ਜਾਂਦਾ। ਚੱਲ ਕੋਈ ਨਹੀਂ, ਕੋਈ ਹੋਰ ਲਾਉਣਾ ਜੁਗਾੜ ਇੱਕ ਦੋ ਦਿਨ ਚ, ਇਹਦਾ ਨੰਬਰ ਲੈਣਾ ਮੈਂ। ਇਹ ਨਹੀਂ ਕੰਮ ਚੱਲਣੀ, ਬੋਤੀ ਆਊਗੀ ਬੋਰਡ ਥੱਲੇ।
ਇਹ ਸਾਲਾ ਦੁੱਧ ਦਾ ਔਖਾ ਹੋ ਰਿਹਾ, ਦੋਜੀ ਹੋਊਗਾ ਪਤਾ ਨਹੀਂ ਨਾ। ਇਹ ਕਿਵੇਂ ਆ? ਇਹ ਦੀ ਧਾਰ ਕੱਢ ਲੈਂਦੇ ਆ। ਥਣ ਤਾਂ ਦਿੰਦਾ ਨਹੀਂ ਕੋਈ। ਇਹਦੇ ਥੱਲੇ ਕੀ ਛਣਛਣਾ ਆ, ਦੋਜੀ ਤੇ ਜਾਣਾ ਪਊਗਾ। ਕੱਢ ਰੱਖਿਆ ਲੱਗਦਾ ਮੈਨੂੰ ਧਾਰ ਇਹਦੀ ਵੀ। ਓਏ ਦੋਜੀ, ਓਏ ਓਏ ਦੋਜੀ, ਓਏ ਦੋਜੀ,
ਹਾਂ
ਓਏ ਤੇਰਾ ਉਸਤਾਦ ਅਮਰੀਕੀ ਕਿੱਥੇ ਆ?
ਓਏ ਅਮਰੀਕੀ ਨਹੀਂ ਹੈਗਾ ਉਹਦਾ ਨਾਂ, ਅਮਰੀਕ ਸਿੰਘ ਹੈ।
ਹਾਂ, ਓਹੋ, ਉਹ ਗੱਲ ਇੱਕ ਹੈ, ਸਾਰੇ ਪਿੰਡ 'ਚ ਫਿਰੀ ਜਾਂਦਾ, ਉੱਧਰ ਲੰਘ ਗਿਆ ਕਦੇ ਉੱਧਰ ਲੰਘ ਗਿਆ ਜਨਾਨੀਆਂ ਦੇ ਵਿੱਚ। ਅਮਰੀਕੀ ਹੋਇਆ ਉਹ।
ਅਨਪਟੋਲਾ।
ਉਹ ਇੱਕੇ ਗੱਲ ਹੈ ਅਮਰੀਕੀ ਤੇ ਕੰਮ ਨੂੰ ਉਹਨੇ ਕਹਿਣਾ ਤੂੰ ਚੁਣਚਣੇ ਵੇਚਦਾ, ਦੁੱਧ ਲੈਣ ਆਇਆ ਸੀ ਮੈਂ ਤਾਂ, ਪਾ ਦੇ ਲੈ।
ਕੰਮ ਦੱਸ ਕੰਮ। ਓਏ ਬਾਰਾਂ ਵੱਜ ਰਹੇ ਨੇ, ਮਸ਼ੀਨਾਂ ਸਾਫ਼ ਕਰਤੀਆਂ, ਹੁਣ ਕਿਹੜੀ ਪੂਰੀ ਚੋਂ ਤੇਰੇ ਵਾਸਤੇ ਮੈਂ? ਲੈ ਚੱਕ ਡੋਲੂ ਜਾ, ਹੱਥ ਨਹੀਂ ਆਈ ਉਧਰ, ਹੁਣ ਤਾਂ ਗੱਡੀ ਲੈ ਗਈ ਮਸ਼ੀਨਾਂ ਮਸ਼ੀਨਾਂ ਉਹਦੇ ਕੰਮ ਨਿਬੇੜਦਾ।
ਓਏ ਮਾੜਾ ਮੋਟਾ ਹੀ ਪਾ ਦੇ, ਆਏ ਦਾ ਮਾਂ ਨਹੀਂ ਰੱਖਦੇ, ਪਾ ਦੇ। ਹੁਣ ਖਾਲੀ ਲੈ ਕੇ ਜਾਊਂਗਾ ਭਲਾ ਮੈਂ?
ਮੈਂ ਕਿਹਨੂੰ ਚੋਵਾਂ ਹੁਣ, ਗੱਡੀ ਤੇ ਲੈ ਗਈ ਯਾਰ।
ਓ ਯਾਰ ਪੁੱਛ ਲੈ, ਜਿਹੜਾ ਪਾ ਕੇ ਨਹੀਂ ਗਿਆ ਉਹਨਾਂ ਨੂੰ ਪੁੱਛ ਲੈ ਕੋਈ।
ਮਾਇਆ ਦਾ ਇੰਨਾ ਟਾਈਮ ਨਹੀਂ ਲਾਉਂਦੇ ਹੈਗੇ ਸਾਰੇ, ਤੇਰੇ ਵਰਗੇ ਸੁੱਤੜ ਨਹੀਂ ਵੀ ਬਾਰਾਂ ਵਜੇ ਆਉਣਗੇ।
ਯਾਰ ਬਾਲਾ ਔਖਾ ਹੋਇਆ ਪਿਆ ਦੁੱਧ, ਕਹਿੰਦੇ ਕੋਈ ਇੰਤਜ਼ਾਮ ਕਰ ਦੇ, ਕੋਈ ਮੈਸ ਮੂਸੀ ਦਵਾ ਦੇ।
ਸੁਨੇਹਾ ਆਇਆ ਕਰ।
ਸੁਨੇਹਾ ਕਿਹੜਾ ਮੈਸ ਮਿਲ ਜੂਗਾ ਤੇਰੇ ਕੋਲੋਂ?
ਉਹ ਮੈਂ ਸੀ ਮਿਲੂ ਦੁੱਧ ਤਾਂ ਮਿਲ ਜੂਗਾ।
ਉਹ ਤੇਰਾ ਉਸਤਾਦ ਕਦੋਂ ਕੋ ਆਊਗਾ?
ਉਹ ਕੀ ਦੁੱਧ ਦੇਊਗਾ?
ਓਏ ਮੈਂ ਪੁੱਛ ਲਵਾਂ ਕਿਸੇ ਕੋਲ ਕੋਈ ਮੈਸ ਮੂਸ ਵਿਕਾਊ ਹੋਵੇ, ਦਵਾ ਦੂਗਾ ਕੋਈ।
ਆਊ ਆਊ, ਮੈਂ ਘੰਟੇ ਡੇਢ ਘੰਟੇ ਤੱਕ ਆਊ ਕਰੇ।
ਚਾਰ ਪੈਸੇ ਤੁਹਾਨੂੰ ਬਣ ਜਾ ਕਰਨਾ, ਜਿਵੇਂ ਮੈਸ ਲਿਆਉਂਗਾ ਦੁੱਧ ਪਾ ਦਿਆ ਕਰੂੰਗਾ, ਮੈਂ ਕਿਹੜਾ ਸਾਰਾ ਪੀਊਂਗਾ।
ਅੱਛਾ।
ਹੋਰ ਕਿਲੋ ਦੋ ਕਿਲੋ ਬਹੁਤ ਆ ਮੈਨੂੰ ਤਾਂ।
ਉਹ ਤੂੰ ਮੁੱਲ ਲੈ ਜਾ ਕਰੀ ਯਾਰ, ਉਹਦੇ ਨਾਲ ਗੱਲ ਕਰਨੀ ਉਸਤਾਦ ਨਾਲ, ਨੰਬਰ ਲਿਖ ਲੈ, ਲਿਖਣਾ ਉਹਦਾ।
ਭੈਣ ਦੀ ਲੱਕੜ ਲਵੇ ਨੰਬਰ ਖਰਚਾ ਨਹੀਂ, ਭੈਣ ਦੀ ਲੱਕੜ ਲੈਣੀ ਦੀ ਬੇਸੂਰ ਆਏ ਵੀ ਸਾਲਾ ਮੈਂ ਜੀ ਲੱਖ ਕਿੰਨੇ ਚੇਲੇ ਪੇਲੇ ਜਿਹਨਾਂ ਨੇ।
ਔਰ ਸੁਨੇਹਾ ਕਰਨ ਵਾਲੇ। ਚਲੋ ਉਹਦਾ ਲਿਬੜਿਆ, ਬਾਰਾਂ ਵਜੇ ਆ ਗਿਆ ਉੱਠ ਕੇ, ਬੋਲ ਕਿਹੜਾ ਭਾਲਦਾ।
ਕਿੱਥੇ ਮੇਰੇ ਘਰਦਿਆਂ ਨੇ ਸਿਆਪਾ ਪਾਤਾ ਮੇਰਾ ਇੱਥੇ ਵਿਆਹ ਕਰਕੇ। ਕੋਈ ਪਰਿਵਾਰ ਵੀ ਨਹੀਂ ਹੈਗਾ, ਸੱਸ ਸਹੁਰਾ ਦਿਓਰ ਕੁਛ ਵੀ ਨਹੀਂ ਹੈਗਾ ਇੱਥੇ। ਮੇਰੇ ਇਕੱਲੀ ਦਾ ਊਂ ਨਹੀਂ ਜੀਅ ਲੱਗਦਾ। ਇੱਕ ਆਹ ਡਾਕਟਰ ਹੈਗਾ, ਆਉਂਦਾ ਵਗ ਜਾਂਦਾ, ਆਉਂਦਾ ਵਗ ਜਾਂਦਾ, ਇਹ ਵੀ ਨਹੀਂ ਘਰ ਦੀ ਸਾਰ ਲੈਂਦਾ ਹੈਗਾ। ਮੈਂ ਇਕੱਲੀ ਦੱਸ ਕੀ ਕਰਾਂ ਇੱਥੇ, ਜੀਅ ਵੀ ਨਹੀਂ ਲੱਗਦਾ।
ਅੱਛਾ, ਜੀ ਨਹੀਂ ਲੱਗਦਾ ਤਾਂ ਇਕੱਲੇ ਦਾ। ਉਹ ਕਿਉਂ ਘਬਰਾਉਣੀ ਐ? ਜੀ ਤਾਂ ਤੇਰਾ ਮੈਂ ਲਵਾਉਂਗਾ।
ਨਾ ਤਾਂ ਰੱਬ ਨੇ ਮੈਨੂੰ ਕੋਈ ਜਵਾਕ ਦਿੱਤਾ ਜਿੰਨਾ ਖੇਡ ਲੱਗੀ ਰਹੂੰਗੀ। ਆ ਕਿੰਨੇ ਵਾਰ ਡਾਕਟਰ ਨੂੰ ਕਿਹਾ ਘਰੇ ਦੁਕਾਨ ਖੋਲ੍ਹ ਲਾ, ਚੱਕਦਾ ਝੋਲਾ ਦੂਜੇ ਪਿੰਡ ਵਗ ਜਾਂਦਾ ਵਾ। ਮੇਰਾ ਤਾਂ ਘਰੇ ਜਮੀ ਨਹੀਂ ਜੀਅ ਲੱਗਦਾ ਹੈਗਾ। ਦੱਸ ਕੀ ਕਰਾਂ ਇੱਥੇ, ਦੇਖੀ ਜਾਊ ਗੇਟਾਂ ਮੂਹਰੇ। ਨਾ ਕਪੁੱਤੀ ਕੋਈ ਗਵਾਂਢਣ ਆਉਂਦੀ ਆ ਜਿਨ੍ਹਾਂ ਨਾਲ ਦੋ ਗੱਲਾਂ ਕਰ ਲਾਂ ਦੁੱਖ ਸੁੱਖ ਦੀਆਂ। ਮੇਰੀ ਜਾਨ ਨੂੰ ਤਾਂ ਸੌ ਸਿਆਪੇ ਪੈ ਰਹੇ ਨੇ।
ਆ ਬਾਹਰ ਆਇਓ ਜੀ।
ਵੇ ਤੂੰ ਫੇਰ ਆ ਗਿਆ।
ਉਹ ਜੀ ਮੈਂ ਤੈਨੂੰ ਉਸਤਾਦ ਨੇ ਭੇਜਿਆ ਦੀ, ਕਹਿੰਦਾ ਵੀ ਹਿਸਾਬ ਜਿਹਾ ਕਰਿਆ, ਮਹੀਨਾ ਹੋ ਗਿਆ ਦੁੱਧ ਦੇ ਪੈਸਿਆਂ ਨੂੰ।
ਵੇ ਕਿੰਨੇ ਨੇ?
ਪਹਿਲਾਂ ਤਿੰਨ ਦੀ ਜੀ, ਹੁਣ ਮੈਂ ਤੇ ਮੇਰਾ ਉਸਤਾਦ ਦੋ ਹੀ ਆ। ਚੇਲਾ ਤਾਂ ਭੱਜ ਗਿਆ ਜੀ, ਕਿਸੇ ਦੀ ਕੁੜੀ ਲੈ ਕੇ ਉੱਡ ਗਿਆ।
ਵੇ ਮੈਂ ਪੈਸੇ ਪੁੱਛਦੀ ਆ।
ਓਹੋ, ਜੇ ਪੈਸੇ ਹੁੰਦੇ ਫਿਰ ਮੈਂ ਉਰੇ ਕਾਹਨੂੰ ਆਉਂਦਾ ਜੀ? ਪੈਸੇ ਤਾਂ ਲੋਕਾਂ 'ਚ ਫਸੇ ਪਏ ਨੇ, ਸਾਲੇ ਦਿੰਦੇ ਨੇ ਕਿ ਗੇੜੇ ਬਹੁਤ ਮਰਾਉਂਦੇ ਨੇ, ਜਮੀ ਜਾਨ ਦੁਖੀ ਕਰੀ ਪਈ ਆ ਸਾਡੀ ਤਾਂ।
ਮੈਂ ਕਿੰਨੇ ਪੈਸੇ ਦੇਵਾਂ ਹੁਣ, ਤੂੰ ਐਂ ਦੱਸ।
ਉਹ ਜਿੰਨੇ ਮਰਜ਼ੀ ਦੇ ਦਿਓ ਜੀ, ਆਪਣਾ ਕਿਹੜਾ ਕੁਝ ਵੰਡਿਆ ਹੈ।
ਵੇ ਮੈਂ ਪੈਸੇ ਪੁੱਛ ਰਹੀ ਆ, ਸਾਡੇ ਕਣੀ ਕਿੰਨੇ ਹੋ ਗਏ?
ਉਹ ਤਾਂ ਉਸਤਾਦ ਨੂੰ ਪਤਾ ਜੀ, ਮੈਂ ਤਾਂ ਅਨਪੜ੍ਹ ਹਾਂ।
ਤੂੰ ਕੀ ਕਰਨਾ ਹੈ ਫਿਰ ਇੱਥੇ?
ਸਾਹਿਬ।
ਵੇ ਹਿਸਾਬ ਕਿਵੇਂ ਕਰੇਗਾ ਕਿ ਉਸ ਤਾਂ ਦੱਸ ਕੇ ਭੇਜਿਆ ਹੋਊਗਾ।
ਉਹ ਹਾਂ ਸੱਚ, ਭੁੱਲ ਗਿਆ, ਆ ਪਰਚੀ ਦਿੱਤੀ ਉਸਤਾਦ ਨੇ।
ਹਾਏ, ਇੰਨੇ ਪੈਸੇ!
ਓਹੋ, ਡਰੋ ਨਾ ਜੀ, ਨੰਬਰ ਹੈ, ਪੈਸੇ ਨਹੀਂ ਗੇ ਇੰਨੇ।
ਅੱਛਾ, ਇਹਦੇ ਉਸਤਾਦ ਨੇ ਨੰਬਰ ਦਿੱਤਾ ਹੋਊਗਾ ਵੀ ਆਪੇ ਗੱਲ ਕਰ ਲੂ।
ਅੱਛਾ, ਇਹਦੇ ਉਸਤਾਦ ਨੇ ਨੰਬਰ ਦਿੱਤਾ ਹੋਊਗਾ ਵੀ ਆਪੇ ਗੱਲ ਕਰ ਲਊ।
ਐਂ ਕਰੋ, ਤੁਸੀਂ ਬੈਠੋ ਇੱਥੇ, ਮੈਂ ਆ ਰਹੀ ਹਾਂ।
ਠੀਕ ਹੈ ਜੀ।
ਹਾਂ, ਹੈਲੋ।
ਹੈਲੋ।
ਹਾਂਜੀ।
ਹੈਲੋ।
ਹੈਲੋ।
ਵੇ ਆਹ ਤਾਂ ਤੇਰਾ ਨੰਬਰ ਆ।
ਓਹੋ, ਆ ਪੈਸੇ ਤਾਂ ਪਿਛਲੇ ਪਾਸੇ ਲਿਖੇ ਹੋਏ ਨੇ ਜੀ।
ਵੇ ਨੰਬਰ ਤਾਂ ਤੇਰਾ ਇਹ।
ਨੰਬਰ ਤਾਂ ਮੇਰੀ ਹੈ ਜੀ ਇਹ।
ਤੂੰ ਆਪਦਾ ਨੰਬਰ ਮੈਨੂੰ ਕਿਉਂ ਦਿੱਤਾ?
ਉਹ ਨੰਬਰ ਤਾਂ ਮੈਂ ਤਾਂ ਦਿੱਤਾ ਹੈ, ਕਈ ਵਾਰ ਵੇਲੇ ਕਿ ਵੇਲੇ ਦੁੱਧ ਦੀ ਲੋੜ ਪੈ ਜੇ, ਕੜੱਪ ਦੇ ਨੇ ਪਾ ਜਾ ਕਰੂੰਗਾ ਮੈਂ।
ਵੇ ਮੈਨੂੰ ਹੁਣ ਐਂ ਦੱਸ, ਮੈਂ ਪੈਸੇ ਕਿਵੇਂ ਦਵਾਂ?
ਹੱਥਾਂ ਨਾਲ ਦੇ ਦਿਓ ਜੀ। ਅਹ, ਪੈਸੇ ਇੱਧਰਲੇ ਪਾਸੇ ਲਿਖੇ ਹੋਏ ਨੇ, ਦੂਜੇ ਪਾਸੇ ਆ ਦੇਖੋ ਜੀ।
ਚੱਲ ਬਹਿ ਜਾ, ਲਿਆਉਣੀ ਆ ਪੈਸੇ।
ਲਾਏ ਨਾ ਇੱਕ ਪਰਚੀ ਨਾਲ ਦੋ ਨਿਸ਼ਾਨੇ, ਲੋਕ ਤਾਂ ਸਾਲੇ ਉਹੀ ਤੀਰ ਚੱਕੀ ਫਿਰਦੇ ਨੇ। ਐ ਨਹੀਂ ਮੈਨੂੰ ਮੱਗਰ ਠਰਕੀ ਕਹਿੰਦੇ ਹੈਗੇ। ਨਾਲੇ ਸਾਹਿਬ ਦੀ ਪਰਚੀ ਦੇ ਗਿਆ, ਨਾਲੇ ਨੰਬਰ ਦੇ ਗਿਆ। ਆਈ ਨਹੀਂ ਕਿ ਯਾਰ, ਬਹੁਤ ਟਾਈਮ ਲਾਤਾ ਯਾਰ, ਆਈ ਨਹੀਂ। ਅੰਦਰ ਜਾ ਕੇ ਨਾ ਦੇਖ ਲਾ।
ਆ ਲੈ ਤੇਰੇ ਪੈਸੇ, ਇੱਕ ਦੋ ਤਿੰਨ, ਪੂਰਾ ਪੰਦਰਾਂ ਸੌ ਆ।
ਪੰਦਰਾਂ ਸੌ ਹਜ਼ਾਰ ਮਾਰ ਜੇਬ ਚ। ਐ ਕਰੋ ਜੀ, ਚੱਕੋ ਪੰਜ ਸੌ।
ਪੰਜ ਸੌ ਕਾਹਦਾ, ਪੰਦਰਾਂ ਸੌ ਲਿਖਿਆ ਹੋਇਆ, ਧਿਆਨ ਨਾਲ ਦੇਖ ਲਾ।
ਓਹੋ, ਉਹ ਠੀਕ ਹੈ, ਇਹ ਪੰਜ ਸੌ ਰੁਪਏ ਲੈਸ ਹੈ ਮੇਰੇ ਵੱਲੋਂ ਤੁਹਾਨੂੰ।
ਅੱਛਾ, ਫੇਰ ਠੀਕ ਆ।
ਹੋਰ? ਮੈਂ ਆਪੀ ਆਪਣੀ ਤਨਖਾਹ ਚੋਂ ਘਟਾ ਦੂੰ ਉਸਤਾਦ ਨੂੰ। ਹੋਰ ਠੀਕ ਹੈ ਜੀ।
ਠੀਕ ਹੈ।
ਆਹ ਇੱਕ ਮਿੰਟ ਖੜ ਜਾਓ। ਓਹੋ, ਜੇ ਲੋੜ ਹੋਈ ਨਾ ਮੈਨੂੰ ਬੈਲ ਮਾਰ ਲਿਓ, ਨੰਬਰ ਆ ਗਿਆ ਮੇਰਾ ਤੁਹਾਡੇ ਕੋਲ।
ਕੋਈ ਨਾ।
ਠੀਕ ਹੈ, ਸੇਵ ਕਰ ਲਿਓ ਮੱਗਰ ਦੇ ਨਾਂ ਤੋਂ।
ਠੀਕ ਹੈ, ਠੀਕ। ਠੀਕ ਹੈ।
ਵੇਲੇ ਕਿ ਵੇਲੇ ਲੋੜ ਹੋਈ ਨਾ, ਮੈਂ ਦੁੱਧ ਨਾਲ ਦੀ ਨਾਲ ਲੈ ਕੇ ਆ ਜਾਊਂਗਾ। ਠੀਕ ਹੈ ਜੀ। ਗੁੱਸਾ ਤਾਂ ਨਹੀਂ ਕਰ ਗਈ ਕਿਤੇ? ਮੱਗਰਾ ਬਣੂਗਾ ਕੰਮ ਲੱਗਦਾ, ਕੋਲੇ ਵਾਲਾ ਇੰਜਣ ਚੜੂਗਾ ਪਟੜੀ ਤੇ। ਬਣ ਗਿਆ ਕੰਮ ਤਾਂ ਆਪਣਾ। ਅੱਛਾ, ਅੱਠ ਕੁ ਵਜੇ ਲੰਘ ਜਾਂਦਾ ਇਹ, ਸਵਾ ਅੱਠ ਵਜੇ ਵੱਜਿਆ ਕਰੂੰਗਾ ਸਵਾਈ ਤੇ।
ਮੈਨੂੰ ਲੱਗਦਾ ਅੱਜ ਤਾਂ ਐਂ ਮੁੜ ਕੇ ਜਾਣਾ ਪਊ ਤੈਨੂੰ ਡਾਕਟਰ। ਅੱਜ ਆਉਂਦਾ ਦੀਂਦਾ ਨਹੀਂ ਕੋਈ ਮਰੀਜ਼, ਮੈਨੂੰ ਲੱਗਦਾ ਹੋਈ ਨਹੀਂ ਕਿਸੇ ਦੀ ਜਨਾਨੀ ਜਨੂਨੀ ਬਿਮਾਰ ਕੋਈ।
ਕਿਉਂ ਡਾਕਟਰਾ, ਤੂੰ ਹਲੇ ਵੀ ਪੜੀ ਜਾਂਦਾ?
ਉਹ ਕਾਹਨੂੰ ਪੜਦਾ, ਕੀ ਕੰਮ ਹੈ?
ਨਾ ਤੂੰ ਪਹਿਲਾਂ ਦੱਸ ਦੇ ਕੀ ਪੜਦਾ ਹੈ?
ਓਏ ਇਹ ਤਾਂ ਮੇਰੀ ਇਹ ਸਲਾਹ ਹੈ ਵੀ ਨਾਲ ਦੇਸੀ ਦਵਾਈਆਂ ਵਾਲੀ ਵੈਦਗੀ ਸ਼ੁਰੂ ਕਰੂੰਗਾ।
ਅੱਛਾ, ਤੈਨੂੰ ਡਾਕਟਰੀ ਤਾਂ ਹੁੰਦੀ ਨਹੀਂ, ਤੂੰ ਵੈਦਗੀ ਕਿੱਥੋਂ ਕਰ ਲੇਗਾ?
ਓਏ ਕੰਨ ਤੇ ਮਾਰੂ ਤੇਰੇ ਮੈਂ ਇੱਕ, ਪਤਾ ਨਹੀਂ ਸਤਾ ਨਹੀਂ ਤੈਨੂੰ ਨਾ ਦੇਖੇ ਵੀ ਬੜਾ ਛੋਟੇ ਨਾਲ ਕਿਵੇਂ ਗੱਲ ਕਰਨੀ ਹੈ। ਉਹ ਹਾਂ, ਕਿਵੇਂ ਆਇਆ ਤੀ ਤੂੰ?
ਬੁਖਾਰ ਦੀ ਦਵਾਈ ਲੈਣਾ।
ਤੈਨੂੰ ਬੁਖਾਰ ਚੜ ਰਿਹਾ ਹੈ?
ਨਾ, ਮੇਰੀ ਮੰਮੀ ਨੂੰ।
ਤੇਰੀ ਮੰਮੀ ਨੂੰ ਸਾਲਾ ਬੁਖਾਰ ਮੈਨੂੰ ਪੁੱਛੇ ਬਿਨਾਂ ਕਿਵੇਂ ਚੜ ਗਿਆ?
ਡਾਕਟਰ ਕੀ ਤੂੰ ਛੁਣਛੁਣੇ ਦਾ ਹੈ, ਬੁਖਾਰ ਵੀ ਪੁੱਛ ਕੇ ਚੜਦਾ ਹੁੰਦਾ ਹੈ।
ਉਹ ਤੂੰ ਐ ਚੱਲ ਮੁੰਡਿਆ ਓਏ, ਉਹ ਬੁਖਾਰ ਨਾਲ ਔਖੀ ਹੋ ਰਹੀ ਹੋਣੀ, ਟੀਕਾ ਤਾਂ ਮੈਂ ਉਹਦੇ ਘਰੇ ਲਾ ਕੇ ਆਉਂਗਾ।
ਕਰੇਗਾ ਤੂੰ ਜੀ, ਮੈਂ ਮੁਨੀ ਤੈਨੂੰ ਘਰੇ ਲੈ ਕੇ ਜਾਂਦਾ, ਤੂੰ ਇੱਥੇ ਦੇ ਜਿਹੜੀ ਦਵਾਈ ਦੇਣੀ ਹੈ, ਮੇਰਾ ਡੈਡੀ ਗਾਲਾਂ ਕੱਢੂ।
ਉਹ ਚੱਲ ਐਂ ਦੱਸ, ਤੇਰਾ ਡੈਡੀ ਖੇਤ ਕਦੋਂ ਕੁ ਜਾਂਦਾ ਹੁੰਦਾ? ਉਦੋਂ ਲਾ ਕੇ ਆਉਂਗਾ ਟੀਕਾ ਫਿਰ ਮੈਂ, ਚੰਗਾ?
ਤਿੰਨ ਕੁ ਵਜੇ ਜਾਂਦਾ ਹੁੰਦਾ ਜੀ।
ਅੱਛਾ, ਫਿਰ ਮੁੜ ਕੇ ਕਦੋਂ ਕੁ ਆਉਂਦਾ ਹੁੰਦਾ?
ਪੰਜ, ਸਾਢੇ ਪੰਜ।
ਫਿਰ ਐਂ ਕਰ, ਚਾਰ ਕੁ ਵਜੇ ਆਉਂਗਾ ਮੈਂ। ਤੇਰੀ ਮੰਮੀ ਨੂੰ ਕਹਿ ਕੇ ਰੱਖੀ ਚੰਗਾ, ਚਾਹ ਚੂਹ ਬਣਾ ਕੇ ਰੱਖੂਗੀ ਵਧੀਆ ਕਾਇਮ ਜੀ।
ਚਾਰ ਕੁ ਵਜੇ ਤਾਂ ਜੀ ਅਸੀਂ ਨਾਨਕੇ ਜਾਵਾਂਗੇ, ਉਦੋਂ ਤਾਂ ਬਹੁਤ ਲੇਟ ਹੋ ਜੂ। ਨਾ ਨਾ ਨਾ,
ਉਹ ਚੰਗਾ, ਸਾਢੇ ਕੁ ਤਿੰਨ ਵਜੇ ਆ ਜਾਊਂਗਾ। ਆ ਨਾਲੇ ਤੇਰੇ ਨਾਨਕੇ ਕਿੱਥੇ ਕੁ ਨੇ ਓਏ?
ਆ ਇੱਕ ਪਿੰਡ ਛੱਡ ਕੇ ਦੂਜੇ ਪਿੰਡ ਮੇਰੇ ਨਾਨਕੇ ਨੇ ਜੀ।
ਫਿਰ ਐ ਕਰਿਓ, ਤੁਸੀਂ ਵਗ ਜਿਓ, ਮੈਂ ਪਿੱਛੇ ਪਿੱਛੇ ਉੱਥੇ ਆ ਘਰੇ ਆਉਂਗਾ ਚੈੱਕਅਪ।
ਤੂੰ ਦਵਾਈ ਦੇ ਦੇ, ਮੇਰਾ ਡੈਡੀ ਸਹੀ ਕਹਿੰਦਾ ਸੀਗਾ
ਉਹ ਕੀ ਕਹਿੰਦੀ ਤੇਰਾ ਡੈਡੀ ਓਏ?
ਵੀ ਡਾਕਟਰ ਸਿਰੇ ਦਾ ਲੁੱਚਾ ਹੈ।
ਉਹ ਚੱਲ ਚੰਗਾ ਓਏ, ਆ ਲੈ ਜਾ ਚੰਗਾ ਗੋਲੀਆਂ। ਐ ਕਰੀ, ਪੱਕਾ ਦੇਖੀ ਗਰੰਟੀ ਨਾਲ ਤੈਨੂੰ ਕਿਹੜਾ ਦੁਬਾਰੇ ਮਰਾਊਗੀ, ਠੀਕ ਤਾਂ ਹੁੰਦੀ ਨਹੀਂ ਹੈਗੀ।
ਤੇਰਾ ਕੀ ਪਤਾ ਡੇਟ ਲੰਗੀ ਵਾਲੀ ਉਹ ਦੇਤੀ ਹੁਣ, ਸਿਰੇ ਦਾ ਤਾਂ ਲੁੱਚਾ ਹੈ ਤੂੰ।
ਉਹ ਤੂੰ ਵਗ ਜਾ ਵਗ ਜਾ, ਨਹੀਂ ਸੜ ਦੇ ਟੀਕਾ ਮਰੂ ਬੱਗ ਭਗਾਉਣਾ।
ਠੀਕ ਹੈ ਕੀ ਤੂੰ ਸਵਾਹ ਮਰ ਗਿਆ, ਸੂਈ ਤਾਂ ਹੈ ਨਹੀਂ।
ਉਹ ਸਾਲਾ ਜਵਾਕ ਜਾ ਕੰਜਰ ਦਾ, ਪਿੰਡ ਦੇ ਤਾਂ ਜਵਾਕ ਜਵਾਕ ਨੂੰ ਪਤਾ ਲੱਗ ਰਿਹਾ ਵੀ ਡਾਕਟਰ ਲੁੱਚਾ ਹੈ। ਲੱਗਦਾ ਦੁਕਾਨ ਕਿਸੇ ਹੋਰ ਪਿੰਡ ਪਾਉਣੀ ਪਊ। ਇਹ ਲੋਕ ਤਾਂ ਭੇਤ ਪਾ ਗਏ ਮੇਰਾ। ਹੁਣ ਕਰ ਬੁੜੀਆਂ 'ਚ ਤਾਂ ਚੰਗੀ ਬਣੀ ਹੋਈ ਹੈ ਮੇਰੀ।
ਵਾਹ ਓਏ ਰੱਬਾ, ਤੇਰੇ ਵੀ ਰੰਗ ਨਿਆਰੀ ਨੇ। ਇੰਨੀ ਠੰਡ 'ਚ ਕਿਹੜਾ ਸੌਖਾ ਹੈ ਕਣਕਾਂ ਨੂੰ ਪਾਣੀ ਲਾਉਣਾ। ਹੁਣ ਆ ਚਾਰ ਦਿਨਾਂ ਨੂੰ ਰੇਹ ਪਾਉਣਾ ਪਊਗਾ। ਇੱਥੇ ਤਾਂ ਮੇਰੇ ਸਾਲੇ ਦੇ ਇਹੀ ਕੰਮ ਨਹੀਂ ਨਿਬੜਦੇ ਸਾ
ਹਾਏ ਹਾਏ, ਇਹ ਪਤਾ ਨਹੀਂ ਭੈਣ ਦਾ ਖਸਮ ਕਾਹਤੋਂ ਚੜ ਗਿਆ। ਓਹੋ,
ਹੈ। ਮੈਥੋਂ ਬਾਅਦ ਕਿਹੜਾ ਚੜ ਗਿਆ ਭੈਣ ਦਾ ਯਾਰ? ਨਾ ਕੰਜਰਖਾਨੇ ਕਰਦੇ ਆ ਮੈਥੋਂ ਬਾਅਦ ਹੈ।
ਕੀ ਹੋ ਗਿਆ? ਕੀ ਹੋ ਗਿਆ, ਦੱਸ ਤਾਂ ਦੇ। ਲੈ ਹੱਦ ਹੋ ਗਈ, ਕੀ ਭਾਲੀ ਜਾਂਦਾ? ਮੈਨੂੰ ਤਾਂ ਇਹਦੀ ਨਹੀਂ ਸਮਝ ਆਉਂਦੀ ਵੀ ਕਰੀ ਕੀ ਜਾਂਦਾ।
ਦੱਸ ਬੰਦਾ ਕਿੱਧਰ ਬਾੜੇ, ਦੱਸ ਦੱਸ।
ਬੇ ਕਿਹੜਾ ਬੰਦਾ? ਹਾਏ ਵੇ ਕਿਹੜਾ ਬੰਦਾ?
ਆ ਕਿਹਦੇ ਨਾਲ ਗੱਲਾਂ ਮਾਰਦੀ ਤੀ?
ਲੈ ਦੱਸ, ਹੁਣ ਮੈਂ ਬੰਦੇ ਲੁਕਾਉਣ ਲੱਗ ਗਈ?
ਹਾਂ, ਬੰਦੇ ਲੁਕਾਉਣੀ ਆ, ਮੈਥੋਂ ਬਾਅਦ ਇਹੀ ਕੰਮ ਕਰਦੀ ਐ।
ਮੈਂ ਮਾੜੀ ਮੋਟੀ ਸ਼ਰਮ ਕਰ ਲਿਆ ਕਰ ਬੋਲਣ ਤੋਂ ਪਹਿਲਾਂ। ਕੀ ਬੋਲੀ ਜਾਂਦਾ ਤੂੰ?
ਕੀ ਬੋਲਦਾ ਨਾਲੇ ਹੋਰ ਆ, ਇਹ ਕੰਮ ਕਰਿਆ ਕਰੇਂਗੀ ਹੁਣ ਤੂੰ?
ਨਾ ਦੱਸ ਤੇ ਦੇ ਤੈਨੂੰ ਕੀ ਹੋ ਰਿਹਾ ਹੈਗਾ, ਕਿਉਂ ਤੂੰ ਬੋਲੀ ਜਾਂਦਾ? ਪਹਿਲਾਂ ਇਹ ਦੱਸ ਵੀ ਤੂੰ ਬੋਲਦਾ ਕਾਹਤੋਂ ਐ?
ਦੇਖ ਹੁਣ ਕਿਵੇਂ ਪਖੰਡ ਕਰਦੀ ਆ ਮੇਰੇ ਸਾਲੇ ਦੀ।
ਆਹੋ ਪਖੰਡ ਕਰਦੀ ਆ, ਪਖੰਡ ਤਾਂ ਤੂੰ ਕਰ ਰਿਹਾ ਹੈਗਾ। ਪਹਿਲਾਂ ਮੈਨੂੰ ਦੱਸ ਵੀ ਕਹਿ ਕਾਹਤੋਂ ਰਿਹਾ ਇਹ ਗੱਲ?
ਦੱਸ ਦੱਸ ਕਿਹੜਾ ਬੰਦਾ ਦੀ ਕਿੱਥੇ ਵਾੜਿਆਗਾ, ਕਿੱਥੇ ਲੁਕੋਇਆ,
ਮੈਂ ਤਾਂ ਹੋਰ ਨਾ ਤਨੇ ਸੜੀ ਲੈ ਲਈ। ਤੂੰ ਕਿਹੜਾ ਬੰਦਾ ਲੁਕੋ ਲਿਆ ਮੈਂ?
ਦੱਸ ਦੇ। ਹੁਣ ਪਖੰਡ ਕਰਦੀ ਐ, ਦੱਸ।
ਹਾਏ ਵੇ, ਹਾਏ ਵੇ, ਹਾਏ।
ਦੱਸ ਦੱਸ ਦੱਸ, ਚੱਲ ਅੰਦਰ, ਚੱਲ ਚੱਲ ਅੰਦਰ, ਚੱਲ
ਵੇ ਮੈਂ ਕੋਈ ਬੰਦਾ ਨਹੀਂ ਲੁਕੋਇਆ ਵੇ। ਛੱਡ ਵੇ, ਛੱਡ ਦੇ।
ਚੱਲ ਅੰਦਰ। ਤੇਰੇ ਸਾਹਮਣੇ ਵੱਡੂ ਮੇਰੇ ਸਾਲੇ ਨੂੰ, ਭਾਲ ਕੇ ਹਟੂ ਅੱਜ ਦਾ, ਇੱਧਰ ਹੋਣਾ, ਭਾਲ ਕੇ ਲਿਆਉਣਾ ਮੈਂ ਵੀ।
ਭੈਣ ਦੇ ਖਸਮ ਨੂੰ ਸ਼ਰਮ ਨਹੀਂ ਆਉਂਦੀ।
ਲੈ ਮੰਮੀ ਦਵਾਈ।
ਬਸ ਪੁੱਤ, ਹੁਣ ਤਾਂ ਦੇਤੀ ਦਵਾਈ।
ਹਾਏ ਓਏ, ਜੇ ਉਸਤਾਦ ਨਾ ਆਇਆ ਨਾ, ਮੈਨੂੰ ਤਾਂ ਬਦਹਾਜ਼ਮੀ ਹੋ ਜੂਗੀ ਜਮੀ। ਤੀਵੀਂ ਦੇਖੇ ਬਿਨਾਂ ਨਾਲੇ ਸਾਲੇ ਮੇਰੀ ਘਟ ਜੂਗੀ ਨਿਗਾਹ। ਐਂ ਤਾਂ ਨਹੀਂ ਸਰਦਾ, ਕੋਈ ਨਾ ਕੋਈ ਹੀਲਾ ਤਾਂ ਕਰਨੀ ਪਊਗਾ ਯਾਰ।
ਖੜਾ ਤਾਂ ਹੈਗਾ ਦੋਜੀ ਦਾ ਮੋਟਰਸਾਈਕਲ, ਚਲ ਦੇਖਦੀ ਹਾਂ ਜਾ ਕੇ ਕੀ ਬਣਦਾ ਗਾ।
ਹਾਏ ਹਾਏ, ਅੱਜ ਕਿਵੇਂ ਰਸਤਾ ਭੁੱਲ ਗਏ ਸਾਡੀ ਦੁਕਾਨ ਦਾ? ਤੁਹਾਡੇ ਆਉਣਾ ਨਾ ਦੁਕਾਨ 'ਚ ਰੌਣਕ ਹੀ ਰੌਣਕਾਂ ਆ ਗਈਆਂ ਜੀ।
ਪਹਿਲੀ ਲੱਗ ਗਿਆ ਠਰਕਾ ਭੋਰਨ।
ਉਹ ਨਾ ਜੀ, ਮੈਂ ਤਾਂ ਇਹ ਕਹਿ ਰਿਹਾ ਸੀ ਵੀ ਮਤਲਬ ਅੱਜ ਕੀ ਕੰਮ ਆਏ ਹੋ ਤੁਸੀਂ?
ਉਹ ਤਾਂ ਮੈਂ ਐਂ ਕਹਿਣਾ ਹੀ ਸੀਗੀ, ਕੱਲ ਨੂੰ ਸਾਨੂੰ ਨਾ ਵੀਹ ਕਿਲੋ ਦੁੱਧ ਚਾਹੀਦਾ ਗਾ।
ਅੱਛਾ ਜੀ।
ਹਾਂ।
ਉਹ ਵੀਹ ਛੱਡ ਚਾਹੇ ਚਾਲੀ ਲੈ ਜਾਓ ਜੀ, ਤੁਹਾਡੀ ਆਪਣੀ ਤਾਂ ਡੇਅਰੀ ਹੈ ਜੀ।
ਨ- ਨਾਲੇ ਉਹ ਕੱਚੀ ਲੱਸੀ ਜੀ ਨਹੀਂ ਚਾਹੀਦੀ ਜਿਹੜੀ ਰੋਜ਼ ਪਾ ਜਾਂਦਾ ਗਾ।
ਅੱਛਾ ਜੀ।
ਖੋਆ ਕੱਢਣਾ ਸੀ ਨੇ।
ਖੋਆ ਕੱਢਣਾ ਹੈ?
ਹੂੰ।
ਉਹ ਕੋਈ ਗੱਲ ਨਹੀਂ, ਤੁਹਾਨੂੰ ਵਧੀਆ ਹੀ ਨਾ ਕਦੇ ਸ਼ੌਂਕਣ ਜੀ ਮੈਂਸ ਦਾ ਗਾੜਾ ਦੁੱਧ ਦੇ ਕੇ ਆਉਂਗਾ, ਫੁੱਲ ਖੋਆ ਨਿਕਲੂ ਐਨ ਵਧੀਆ। ਘਬਰਾਓ ਨਾ ਤੁਸੀਂ, ਆ ਜਾਊਂਗਾ ਮੈਂ।
ਨਾਲੇ ਕੱਲ੍ਹ ਨੂੰ ਟਾਈਮ ਨਾਲ ਦੁੱਧ ਪਹੁੰਚਾ ਦਿਓ, ਕਿਤੇ ਅਸੀਂ ਉੱਥੇ ਬੈਠੇ ਰਹੀਏ।
ਓਹੋ, ਤੁਸੀਂ ਘਬਰਾਓ ਨਾ ਜੀ, ਆਪਣਾ ਤਾਂ ਪੂਰਾ ਰਿਕਾਰਡ ਹੈ ਪੱਚੀ ਪਿੰਡਾਂ 'ਚ, ਸਾਰੇ ਦੂਜਿਆਂ ਕੋਲ ਆਪਣਾ ਦੁੱਧ ਜਾਂਦਾ ਵਿਆਹਾਂ 'ਚ।
ਤਾਂ ਹੀ ਤਾਂ ਤੁਹਾਡੇ ਕੋਲੇ ਆਏ ਆ।
ਹਾਂਜੀ ਹਾਂਜੀ, ਘਬਰਾਓ ਨਾ। ਐਂ ਦੱਸੋ, ਚਾਹ ਪੀਓਗੇ ਕਿ ਦੁੱਧ 'ਚ ਪਾ ਲਾਂ ਪੱਤੀ?
ਨਹੀਂ ਨਹੀਂ, ਮੈਨੇ ਕੁਛ ਨਹੀਂ ਪੀਣਾ, ਮੈਂ ਜਾ ਰਹੀ ਹਾਂ ਬਸ ਘਰੇ, ਲੇਟ ਹੋਈ ਜਾਂਦੀ ਹਾਂ।
ਨਹੀਂ, ਇੱਕ ਮਿੰਟ ਖੜੋ ਖੜੋ, ਮਸਾਂ ਨਾ ਤੁਸੀਂ ਆਏ ਹੋ, ਹੁਣ ਪੱਤੀ ਪਾ ਲਿਓ ਨਾ, ਬਸ ਦੋ ਮਿੰਟ ਖੜੋ ਤੁਸੀਂ।
ਇੱਕ ਆ ਦੋਜੀ ਚਾਹ ਧਰ ਕੇ ਬਹਿ ਗਿਆ, ਮੈਂ ਤਾਂ ਪਹਿਲਾਂ ਹੀ ਲੇਟ ਹੋਈ ਜਾਂਦੀ ਹਾਂ।
ਆ ਲਓ ਜੀ, ਦੁੱਧ ਹੈ ਮਲਾਈ ਵਾਲਾ। ਬਹੁਤ ਵੱਡੀ ਗਲਤੀ ਕਰਤੀ ਤੁਸੀਂ ਅੱਜ ਇੱਕ। ਤੁਰਨ ਲੱਗੇ ਮੈਨੂੰ ਬੈਲ ਮਾਰ ਦੇ ਮਾੜੀ ਜੀ, ਕੋਈ ਮਿੱਠਾ ਫੜ ਲਿਆਉਂਦਾ। ਐ ਸੁੱਕੀ ਚਾਹ ਪੀਂਦਾ ਤਾਂ ਬੰਦਾ ਸੋਹਣਾ ਵੀ ਨਹੀਂ ਲੱਗਦਾ ਹੈਗਾ ਯਾਰ।
ਉਹ ਨਾ ਨਾ ਜੀ, ਮੈਂ ਤਾਂ ਪਹਿਲਾਂ ਹੀ ਜਾ ਰਹੀ ਸੀਗੀ, ਆ ਚਾਹ ਦਾ ਵੀ ਤੁਸੀਂ ਧੱਕਾ ਹੀ ਕਰਤਾ।
ਉਹ ਧੱਕਾ ਦਾ ਕੀ, ਵੈਸੇ ਤਾਂ ਮਾਣ ਤਾਣ ਹੁੰਦਾ ਜੀ। ਅੱਗੇ ਵਾਸਤੇ ਬੈਲ ਬੁੱਲ ਮਾਰਦਾ ਕਰੋ ਮੈਨੂੰ, ਠੀਕ ਹੈ?
ਸਤਿ ਸ਼੍ਰੀ ਅਕਾਲ
ਇਹ ਮੇਰਾ ਸਾਲਾ ਕਿੱਧਰ? ਓਏ ਓਏ ਅਮਰੀਕੀ, ਕਿੱਧਰ ਜਾਂਦਾ ਓਏ ਡਾਕਟਰ?
ਉਹ ਡਾਕਟਰ ਸਾਹਿਬ ਕਹਿੰਦੇ ਨੇ ਲੋਕ ਮੈਨੂੰ, ਸਾਲਾ ਅਮਰੀਕੀ ਦੱਸਦਾ।
ਓਏ ਮੈਂ ਤਾਂ ਊਂ ਕਿਹਾ ਤੀ ਚੌੜ ਚੌੜ ਚ, ਤੂੰ ਤਾਂ ਊਂ ਹੀ ਗੁੱਸਾ ਕਰ ਜਾਂਦਾ ਮਾੜੀ ਜੀ ਗੱਲ ਦਾ। ਓਏ ਕਿੱਧਰ ਜਾਣਾ ਹੈ ਓਏ?
ਉਹ ਮੈਂ ਤਾਂ ਉਹਨਾਂ ਦੇ ਦਵਾਈ ਦੇ ਕੇ ਆਉਂਦਾ ਸੀ, ਉਹ ਬਾਹਰਲੇ ਘਰ ਵਾਲਿਆਂ ਦੇ।
ਅੱਛਾ, ਕੀ ਹੋ ਗਿਆ?
ਹਾਂ, ਪਤਾ ਨਹੀਂ ਯਾਰ, ਕਹਿੰਦੇ ਕੋਈ ਪਤਾ ਨਹੀਂ ਜੇਰ ਜੂਰ ਜੀ ਨਹੀਂ ਪਈ ਕਹਿੰਦੇ।
ਸਾਲਾ ਮਿਸਤਰੀ ਤਾਂ ਤੂੰ ਦੂਜਾ ਬੰਦਿਆਂ ਵਾਲਾ ਓਏ ਹੈ, ਮੈਂ ਸਾਂ ਦੇਖਦਾ ਫਿਰ ਜਾਂਦਾ।
ਉਹ ਮੈਂ ਸਾਰਾ ਕੁਝ ਕਰਨਾ ਪੈਂਦਾ ਜਦੋਂ ਰੋਟੀ ਕਮਾਉਣੀ ਹੈ।
ਅੱਛਾ ਅੱਛਾ, ਉਹ ਸੱਚ, ਉਹ ਜੇਰ ਤੋਂ ਯਾਦ ਆਇਆ, ਉਹ ਯਾਰ ਕੋਈ ਮੈਂ ਸਮੂਹ ਦਵਾ ਦੇ ਕੋਈ, ਜੇ ਹੈਗੇ ਨਿਗਾਹ ਚ ਤੇਰੇ।
ਮੈਂ ਹੈਗੀ ਹੈ, ਹਾਂ ਖੜੀ ਹੈ ਇੱਕ, ਉਹ ਪਰਲੇ ਪਾਸੇ ਘਰ ਨਹੀਂ ਜਿਹੜਾ
ਹਾਂ ਹਾਂ, ਪਰਲੇ ਪਾਸੇ
ਉਹ ਮਰਿਆ ਜਾ ਬੰਦਾ,
ਕੀ ਨਾਂ ਉਹਦਾ? ਉਹ ਕਿੰਨੂ ਪਤਾ ਨਹੀਂ ਸੰਤਰਾ ਨਾ।
ਹਾਂ ਹਾਂ ਉਹੀ ਉਹਨਾਂ ਦੇ ਹੈਗੀ ਆ।
ਹਾਂ ਹਾਂ ਹਾਂ,
ਮੈਂ ਜਾ ਦੇਖਿਆ, ਵਧੀਆ ਮੈਸ ਐਨ ਟੌਪ ਦੀ ਜਮੀ।
ਸੱਚੀ ਵਧੀਆ।
ਹਾਂ,
ਲਿਓਟੀ ਲਿਓਟੀ ਪੱਟੀ ਮੈਨੂੰ ਦੁੱਧ ਵਾਲੀ ਚਾਹੀਦੀ ਐ।
ਉਹ ਸਾਲਿਆ ਬੈ ਪਿੱਛੋਂ ਕਿਹੜਾ ਆ ਬੈਗ ਜਿੱਡੀ ਲਿਓਟੀ ਦਿੰਦੀ ਹੈ ਪਿੱਛੋਂ, ਚੌੜੀ ਪੂਰੀ ਆ,
ਉਹ ਮੱਗਰ ਦੀ ਡਾਇਰੀ 'ਚ ਦੁੱਧ ਪਾਇਆ ਕਰੂੰਗਾ। ਅੱਛਾ, ਥਣ ਪੂਰੇ ਨੇ ਚਾਰ ਤੇ ਥਣ ਦਾ ਨਹੀਂ,
ਇੱਕਣ ਅੱਧਾ ਵੱਧੇ ਹੋਣਾ ਉਹਦੇ ਤਾਂ
ਪੰਜ ਥਣ ਵਾਲੀ ਦਾ ਕੀ ਕਰੂੰਗਾ ਮੈਂ?
ਕੁਛ ਨਹੀਂ ਹੁੰਦਾ। ਤਿੰਨ ਚਾਰ ਬਾਲਟੀ ਚ ਚੋਲਿਆ ਕਰੀ, ਇੱਕ ਡੋਲੂ ਚ ਸਾਈਡ ਤੇ।
ਅੱਛਾ ਅੱਛਾ, ਠੀਕ ਹੈ।
ਹੋਰ ਹਾਂ,
ਆ ਡਾਕਟਰ ਯਾਰ, ਮੈਂ ਨਾ ਇੱਕ ਉਹ ਸੁਣੀ ਸੀ ਤੇਰੀ ਗੱਲ ਜੀ, ਕਹਿੰਦੇ ਆ ਡਾਕਟਰ ਕੰਮ ਦਾ ਨਹੀਂਗਾ, ਭਾਵੇਂ ਲੁੱਚਾ ਜਿਹਾ ਡਾਕਟਰ ਹੈ। ਤਾਂ ਇਹਨਾਂ ਤੈਨੂੰ ਅਮਰੀਕੀ ਗਿਆ ਸੀ ਮੈਂ।
ਤੁਹਾਨੂੰ ਕੋਈ ਦਵਾਈ ਦਿੰਦਾ ਪਿੰਡ 'ਚ ਹੋਰ?
ਅਸੀਂ ਬਿਮਾਰ ਹੀ ਨਹੀਂ ਹੁੰਦੇ
ਸੜੋ ਦਵਾਈ ਕੋਈ ਦਿੰਦਾ ਨਹੀਂ ਹੈਗਾ ਤੁਹਾਨੂੰ, ਆਪੇ ਲੁੱਚਾ ਬਾਈ, ਮੈਂ ਤੁਹਾਨੂੰ ਫਰੀ ਦਵਾਈ ਦੇਈ ਜਾਂਦਾ।
ਨਾ। ਕਹਿੰਦੇ ਲੋਕਾਂ ਦੇ ਜਨਾਨੀਆਂ ਤੇ ਗੰਦੀ ਨਜ਼ਰ ਰੱਖਦਾ ਏ, ਤੇਰੀ ਅੱਖਾਂ ਵੀ ਲੁੱਚੀਆਂ ਨੇ ਕੁੜੀ ਚਾਹਦਿਆ।
ਤੂੰ ਮੈਨੂੰ ਮਰਵਾ ਨਾ ਦੇਈ ਕੰਜੇ ਦਾ ਕਿਸੇ ਤੋਂ।
ਚੱਲ ਮੈਂ ਜਾਨਾ ਸੰਤਰੇ ਕੋਲੇ ਹਨਾ। ਹੈ ਓਏ, ਉਹਦੇ ਥਣ ਤਾਂ ਚਾਰੇ ਹੋਣੇ ਪੂਰੇ।
ਉਹ ਲਿਆਉਟਾ ਤਾਂ ਆ ਬੈਗ ਜਿੱਡਾ ਦਿੰਦਾ ਪਿੱਛੋਂ, ਆ ਬੜਾ ਸਾਰਾ ਲਿਆਉਟਾ ਦਿੰਦਾ, ਪੂਰੀ ਵਧੀਆ ਮੈਸ ਹੈ।
ਓਏ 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 ਮਿਸਤਰੀ, ਖੜੀ ਖੜੀ ਖੜੀ, ਮੈਂ ਤਾਂ ਭੁੱਲੇ ਗਿਆ ਤੀ।
ਕੀ ਹੋ ਗਿਆ ਹੁਣ?
ਉਹ ਮੈਂ ਤਾਂ ਤੇਰੇ ਕਿ ਨਹੀਂ ਜਾਂਦਾ ਤੀ।
ਹਾਂ,
ਆ ਯਾਰ ਟੀਕਾ ਲਾ ਦੇ ਮੇਰੇ।
ਆ ਹੁਣ ਤਾਂ ਤੂੰ ਕਹਿ ਕੇ ਹਟਿਆ ਮੈਂ ਕਦੇ ਢਿੱਲੀ ਨਹੀਂ ਹੁੰਦਾ।
ਉਹ ਆ ਨਾ ਠੰਡ ਕਰਕੇ ਨਾ ਹੱਡ ਪੈਰ 'ਚ ਦੁੱਖ ਜਾਂਦੇ ਨੇ, ਮੈਂ ਕਿਹਾ ਕੋਈ ਤਾਕਤ ਤੂੰ ਦਾ ਟੀਕਾ ਲਾ ਦੇ।
ਟੀਕਾ ਕੱਢਦਾ ਨੇ, ਤੇਰਾ ਕਿਹੜਾ ਜ਼ੋਰ ਲੱਗਦਾ।
ਤੋਤਾ ਜਾਂਦਾ ਓਏ। ਹਾਂ ਲਾ, ਪੰਛੀ ਵਾਲੇ ਫਿਰਦੇ ਨੇ ਨਾ, ਠੰਡ ਹੀ ਲੱਗਦੀ ਨਾ ਇਹਨਾਂ ਦੇ, ਕੱਛੀ ਪਾਈ ਨਾ ਕੋਈ ਸਵੈਟਰ ਪਾਈ ਇਹਨਾਂ ਦੇ। ਆ ਆ ਤੇਰੀ ਭੈਣ ਦੀ ਲੱਕੜ ਤੇਰੀ ਦੀ ਸੂਈ ਤਾਂ ਵਿੱਚੇ ਰਹਿ ਗਈ ਆ, ਮੇਰੇ ਲੱਗਦਾ ਕੱਢ ਲੈ ਓਏ।
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਖੜ ਖੜ ਖੜ,
ਆ ਆਏ ਆਏ ਓਏ ਓਏ ਓਏ, ਦਰਦ ਦੂਰ ਕਰਨ ਨੂੰ ਕਿਹਾ ਤੇ ਤੇ ਤਾਂ ਹੋਰ ਦਰਦ ਦੇਤਾ।
ਬਸ ਐ ਕਰੀ, ਜਿਹੜੀਆਂ ਤੈਨੂੰ ਕੱਲ ਗੋਲੀਆਂ ਦਿੱਤੀਆਂ ਦੀਆਂ ਉਹ ਲੈ ਲਈ ਕਿ ਅੱਜ।
ਆਏ ਕਿਹੜੀਆਂ ਗੋਲੀਆਂ ਤੇ ਮੇਰੇ ਤਾਂ ਗੋਲੀਆਂ ਭੰਨਤੀਆਂ। ਆਏ ਗੋਲਾ ਕਰਤਾ ਓਏ। ਆ ਬਹਿ ਜਾ ਬੇੜਾ ਮਿਸਤਰੀ ਆ। ਆਏ ਹਾਏ ਹਾਏ।
ਕਿਹੜਾ ਵੇ ਤੂੰ? ਕਿਹੜਾ ਕਿਹੜਾ ਤੂੰ? ਕਿਹੜਾ? ਚੱਲ ਮਾਰੇ, ਚੱਲ ਮਾਰੇ ਨਾ ਤੇ ਜਮੀ ਸ਼ਰਮ ਤਾਂ।
ਹਾਂ, ਉਹ ਮੈਂ ਉਹ ਮੈਂ ਤਾਂ ਆ ਗਿਆ।
ਫਰਕੀ ਆ ਕਿਹੜਾ ਉਹ ਤੁਹਾਡੀ ਭੈਣ, ਉਹ ਤੁਹਾਡੀ।
ਜਮੀ ਸ਼ਰਮ ਤਾਰਤੀ ਇਹਨੇ ਤੇਰਾ। ਝਾੜੂ ਫੜਾ।